ਹੁਸ਼ਿਆਰਪੁਰ ਦਾ ਉਹ ਪਿੰਡ ਜਿਸ ਪਿੰਡ ਨੂੰ ਬਚਾਉਣ ਵਾਸਤੇ ਆਪਣੇ ਪੁੱਤ ਤੇ ਨੂੰਹ ਦੀ ਬਲੀ ਦੇ ਦਿੱਤੀ। ਕਹਿੰਦੇ ਅੱਜ ਵੀ ਇਸ ਜਗ੍ਹਾ 'ਚੋਂ ਰਾਜੇ ਦਾ ਖਜ਼ਾਨਾ ਨਿਕਲਦਾ ਆ। ਹੁਸ਼ਿਆਰਪੁਰ ਦਾ ਪਿੰਡ।
ਰੁਖ ਬਦਲ ਜਾਏ ਤਾਂ ਮੈਂ ਨੂੰਹ ਪੁੱਤ ਦੀ ਬਲੀ ਦੇ ਦੂੰਗਾ।
ਤੀਜੀ ਬਲੀ ਦਿੱਤੀ ਆ ਵੀ ਅੱਜ ਆਪਣੇ ਨੌ ਪੁੱਤ ਦਾ ਵੀ ਬਲੀ ਦੇ ਦਿੱਤੀ ਉਹ 'ਚ।
ਇਹ ਜ਼ਰੂਰ ਆ ਵੀ ਉਦੋਂ ਇਹ ਸੀਗਾ ਜੰਗਲ, ਮਤਲਬ ਇਸ ਜਗ੍ਹਾ ਨਾਲ ਲਗਾਅ ਸੀ।
ਠੀਕ ਆ ਜੀ।
ਉਹਨਾਂ ਤੋਂ ਬਾਅਦ ਉਹਨਾਂ ਦੇ ਕੋਈ ਔਲਾਦ ਨਹੀਂ ਹੋਈ।
ਪੁੱਤ ਤੇ ਨੂੰਹ ਦੀ ਬਲੀ ਦੇ ਦਿੱਤੀ ਸੀ ਇਸ ਪਿੰਡ ਨੂੰ ਬਚਾਉਣ ਲਈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ। ਆਪਣੇ ਦੇਸ਼ ਨਾਲ ਆਪਣੇ ਲੋਕਾਂ ਲਈ ਰਾਜੇ ਮਹਾਰਾਜਿਆਂ ਨੇ ਕੁਰਬਾਨੀਆਂ ਦਿੱਤੀਆਂ। ਇੱਕ ਜਿਸ ਪਿੰਡ ਦੇ ਵਿੱਚ ਖੜ੍ਹੇ ਹਾਂ, ਹੁਸ਼ਿਆਰਪੁਰ ਦਾ ਉਹ ਪਿੰਡ ਜਿਸ ਪਿੰਡ ਨੂੰ ਬਚਾਉਣ ਵਾਸਤੇ ਇੱਕ ਰਾਜੇ ਨੇ ਆਪਣੇ ਪੁੱਤ ਤੇ ਨੂੰਹ ਦੀ ਬਲੀ ਦੇ ਦਿੱਤੀ। ਅਸੀਂ ਹੁਸ਼ਿਆਰਪੁਰ ਦੇ ਪਿੰਡ ਜੂਰੇ ਦੇ ਵਿੱਚ ਖੜ੍ਹੇ ਹਾਂ। ਤਕਰੀਬਨ ਹੁਸ਼ਿਆਰਪੁਰ ਤੋਂ ਤੀਹ ਕਿਲੋਮੀਟਰ ਦੀ ਦੂਰੀ ਤੇ ਪਿੰਡ ਵਸਿਆ ਹੋਇਆ ਆ। ਤਕਰੀਬਨ ਪੰਜ ਹਜ਼ਾਰ ਸਾਲ ਪਹਿਲਾਂ ਜਦੋਂ ਬਿਆਸ ਦਰਿਆ ਇਸ ਪਿੰਡ ਨੂੰ ਲੰਘਦਾ ਸੀ, ਇਸ ਪਿੰਡ ਦਾ ਮੱਥਾ ਲੱਗਦਾ ਸੀ। ਉਹ ਰਾਜੇ ਨੇ ਆਪਣੇ ਪਿੰਡ ਨੂੰ ਬਚਾਉਣ ਲਈ ਜਾਂ ਲੋਕਾਂ ਨੂੰ ਬਚਾਉਣ ਵਾਸਤੇ ਸ਼ੰਕਰ ਜੀ ਦੇ ਮੰਦਿਰ ਦੇ ਵਿੱਚ ਸੁੱਖਣਾ ਸੁੱਖੀ ਕਿ ਜੇ ਦਰਿਆ ਆਪਣਾ ਰੁੱਖ ਮੋੜ ਲਵੇ ਤਾਂ ਮੈਂ ਆਪਣੇ ਪੁੱਤ ਤੇ ਨੂੰਹ ਦੀ ਬਲੀ ਦਊਂਗਾ। ਦਰਿਆ ਨੇ ਕੁਝ ਸਮੇਂ ਬਾਅਦ ਆਪਣਾ ਮੁੱਖ ਮੋੜ ਲਿਆ, ਮਤਲਬ ਰਾਹ ਬਦਲ ਲਿਆ। ਉਹ ਰਾਹ ਬਦਲਣ ਤੋਂ ਬਾਅਦ ਇਸ ਪਿੰਡ ਦੇ ਵਿੱਚ ਪਾਣੀ ਦੀ ਮਾਰ ਬਿਲਕੁਲ ਬੰਦ ਹੋ ਗਈ ਤੇ ਰਾਜੇ ਨੇ ਆਪਣਾ ਵਾਅਦਾ ਪੂਰਾ ਕੀਤਾ ਤੇ ਆਪਣੇ ਇਸ ਮੰਦਿਰ ਦੇ ਵਿੱਚ ਆਪਣਾ ਪੁੱਤ ਤੇ ਨੂੰਹ ਨੂੰ ਦੇ ਦਿੱਤਾ, ਮਤਲਬ ਬਲੀ ਦੇ ਦਿੱਤੀ। ਬਲੀ ਮਤਲਬ ਡੋਲਾ ਤੋੜ ਦਿੱਤਾ। ਡੋਲਾ ਮਤਲਬ ਕਿ ਆਪਣੇ ਨਾਲ ਬਿਲਕੁਲ ਉਸ ਚੀਜ਼ ਦਾ ਸੰਬੰਧ ਤੋੜਤਾ। ਤੇ ਉਸ ਲੋਕ ਤੱਥ ਦੇ ਆਧਾਰ ਤੇ ਹੀ ਅੱਜ ਬਲੌਗ ਬਣਾਉਣ ਆਏ ਆ। ਕੀ ਹਿਸਟਰੀ ਹੈ ਇਸ ਪਿੰਡ ਦੀ, ਕੀ ਲੋਕਾਂ ਦਾ ਕਹਿਣਾ ਆ, ਵਾਕਈ ਵੇਦ ਵਿਆਸ ਜੀ ਇਸ ਪਿੰਡ ਵਿੱਚ ਆਏ ਸੀ? ਵਾਕਈ ਪੰਜ ਸਾਲ ਹਜ਼ਾਰ ਸਾਲ ਪਹਿਲਾਂ ਕਹਿੰਦੇ ਸ਼ੰਕਰ ਜੀ ਤੇ ਮਾਤਾ ਪਾਰਵਤੀ ਦੇ ਵੀ ਇਸ ਪਿੰਡ ਦੇ ਵਿੱਚ ਚਰਨ ਪਏ ਹੋਏ ਆ। ਸਾਰੀ ਗੱਲਬਾਤ ਕਰਾਂਗੇ। ਬਹੁਤ ਪ੍ਰਾਚੀਨ ਮੰਦਿਰ ਹੈ ਇਸ ਪਿੰਡ ਦੇ ਵਿੱਚ, ਜਿਹੜੀ ਸ਼ਿਵਪਿੰਡੀ ਆ, ਅਲੌਕਿਕ ਸ਼ਿਵਪਿੰਡੀ ਆ। ਇਹ ਉਸ ਰਾਜੇ ਦੇ ਕਿਲ੍ਹੇ ਦੀਆਂ ਦੀਵਾਰਾਂ ਆ ਜਿਹੜੀਆਂ ਹਜੇ ਵੀ ਧਰਤੀ ਦੇ ਵਿੱਚ ਆ। ਇੱਥੇ ਕਿਲ੍ਹਾ ਹੁੰਦਾ ਸੀ। ਇਹ ਰਾਜੇ ਦਾ, ਉਹੀ ਰਾਜੇ ਦਾ ਕਿਲ੍ਹਾ ਆ ਜਿਸ ਰਾਜੇ ਨੇ ਆਪਣੇ ਪੁੱਤ ਤੇ ਨੂੰਹ ਦੀ ਬਲੀ ਦੇ ਦਿੱਤੀ ਸੀ ਇਸ ਪਿੰਡ ਨੂੰ ਬਚਾਉਣ ਲਈ।
ਇਹ ਸਾਰਾ ਹੀ ਥੇਹ ਦੇ ਵਿੱਚ ਪਿੰਡ ਬਣਿਆ ਹੋਇਆ ਆ। ਆਹ ਸਾਹਮਣੇ ਜਿੰਨਾ ਆ, ਇਹ ਸਾਰਾ ਥੇਹ ਹੁੰਦਾ ਸੀਗਾ। ਤੁਸੀਂ ਦੇਖ ਲਓ ਕਿੰਨੀਆਂ ਦੀਵਾਰਾਂ ਉੱਚੀਆਂ ਆ, ਹਜੇ ਤੱਕ ਵੀ ਇੱਟਾਂ ਆ ਵਿੱਚ, ਇੱਟਾਂ ਦੇ ਵਿੱਚ ਇੱਥੇ ਕਿਲ੍ਹਾ ਹੁੰਦਾ ਸੀ। ਤੇ ਅੱਜ ਵੀ ਕਦੇ ਜਦੋਂ ਕਹਿੰਦੇ ਮਿੱਟੀ ਫੋਲਦੇ ਆ ਨਾ, ਤਾਂ ਇਸ ਮਿੱਟੀ ਦੇ ਵਿੱਚੋਂ ਖਜ਼ਾਨਾ ਨਿਕਲਦਾ ਆ, ਚਾਂਦੀ ਦੇ ਸਿੱਕੇ ਨਿਕਲਦੇ ਆ, ਉਹਦੀ ਕਰੰਸੀ ਨਿਕਲਦੀ ਆ, ਜਿਹੜੀ ਪੰਜ ਹਜ਼ਾਰ ਸਾਲ ਪਹਿਲਾਂ ਕਰੰਸੀ ਚੱਲਦੀ ਹੁੰਦੀ ਸੀ। ਜੋ ਮਿੱਥ ਬਣੀ ਹੈ, ਕਿਉਂਕਿ ਸਦੀਆਂ ਦੀ ਚੱਲੀ ਆ ਰਹੀ ਹੈ ਜੀ।
ਹਾਂਜੀ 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 ਹਾਂਜੀ।
ਕੀ ਇਸ ਪਿੰਡ ਦੀ ਉਹ ਕੀ ਕੀ ਰਾਜੇ ਦੀ ਕਹਾਣੀ ਹੈ ਜੀ?
ਇਹ ਜੀ ਪਿੰਡ ਜਹੂਰਾ, ਜ਼ਿਲ੍ਹਾ ਹੁਸ਼ਿਆਰਪੁਰ, ਇਹਦੇ 'ਚ ਮੰਦਿਰ ਹੈਗਾ ਸ਼ਿਵ ਮੰਦਿਰ।
ਜੀ।
ਅੱਜ ਤੋਂ ਕੋਈ ਪੰਜ ਹਜ਼ਾਰ ਸਾਲ ਤੋਂ ਕੁਛ ਉੱਪਰ ਹੋ ਗਿਆ, ਇੱਥੇ ਰਾਜੇ ਜਨਮੇਜੇ ਦਾ ਰਾਜ ਸੀ।
ਅੱਛਾ ਜੀ।
ਉਸ ਟਾਈਮ ਬਿਆਸ ਦਰਿਆ ਜਿਹੜਾ ਸੀ ਉਹ ਲੋਕਾਂ ਨੂੰ ਨੁਕਸਾਨ ਕਰਦਾ ਸੀ ਅਤੇ ਰਾਜੇ ਜਨਮੇਜੇ ਨੇ ਇਸ ਮੰਦਿਰ 'ਤੇ, ਇਸ ਜਗ੍ਹਾ 'ਤੇ ਸੁੱਖਣਾ ਸੁੱਖੀ ਵੀ ਜੇ ਦਰਿਆ ਦਾ ਰੁੱਖ ਬਦਲ ਜਾਏ, ਪਿਛਾਂਹ ਮੁੜ ਜਾਏ, ਤਾਂ ਮੈਂ ਆਪਣੇ ਨੌ ਪੁੱਤ ਦਾ ਬਦਲਾ, ਨੌ ਪੁੱਤ ਦੀ ਡੋਲਾ ਇਸ ਜਗ੍ਹਾ 'ਤੇ ਦਿਆਂਗਾ।
ਅੱਛਾ। ਹੂੰ। ਅੱਛਾ ਜੀ।
ਅਤੇ ਉਹਦੀ ਸੁੱਖਣਾ ਪੂਰੀ ਹੋ ਗਈ, ਦਰਿਆ ਪਿਛਾਂਹ ਹਟ ਗਿਆ ਅਤੇ ਉਹਨੇ ਆਪਣੀ ਨੌ ਪੁੱਤ ਦਾ ਡੋਲਾ ਇਸ ਜਗ੍ਹਾ 'ਤੇ ਦਿੱਤਾ।
ਆਪਾਂ ਡੋਲਾ ਕਿਹਨੂੰ ਕਹਿੰਦੇ ਆ ਜੀ?
ਡੋਲਾ ਅਸਲ ਵਿੱਚ ਤਿੰਨ ਤਰ੍ਹਾਂ ਦਾ ਹੁੰਦਾ ਆ। ਇੱਕ ਹੁੰਦਾ ਆ ਅਸੀਂ ਵੀ ਡੋਲਾ, ਮਤਲਬ ਜਿਹਨੂੰ ਅਸੀਂ ਬਲੀ ਕਹਿ ਸਕਦੇ ਹਾਂ।
ਅੱਛਾ, ਬਲੀ, ਠੀਕ ਹੈ।
ਇਹ ਤਿੰਨ ਤਰ੍ਹਾਂ ਦੀ ਹੁੰਦੀ। ਇੱਕ ਹੁੰਦੀ ਆ ਵੀ ਜਦੋਂ ਅਸੀਂ ਕਿਸੇ ਨੂੰ ਖਰੀਦ ਕੇ ਉਹਦੀ ਬਲੀ ਦੇ ਦਿੰਦੇ ਹਾਂ। ਇੱਕ ਹੈਗੀ ਕੋਈ ਆਪਣੀ ਬਲੀ ਦੇ ਦਿੰਦਾ, ਆਪਣੇ ਕਿਸੇ ਦੀ ਬਲੀ ਦਿੰਦੇ ਆ। ਇੱਕ ਤੀਜੀ ਬਲੀ ਉਹਨੂੰ ਅਸੀਂ ਕਹਿ ਸਕਦੇ ਵੀ ਇਹ ਆਪਣੇ ਤੋਂ ਛੱਡ ਦੇਣਾ, ਵੀ ਆਪਣੇ ਅਸੀਂ ਆਪਣੇ ਮੁਕਤ ਕਰ ਦੇਣਾ, ਵੀ ਕਿਸੇ ਨੂੰ ਆਪਣੇ ਨੂੰ ਕਿਤੇ ਹਾਂ ਸੰਬੰਧ ਤੋੜ ਲੈਣਾ।
ਸੰਬੰਧ ਤੋੜ ਲੈਣਾ ਉਹਨਾਂ। ਠੀਕ ਹੈ ਜੀ।
ਅਤੇ ਰਾਜੇ ਜਨਮੇਜੇ ਨੇ ਤੀਜੀ ਬਲੀ ਦਿੱਤੀ ਆ ਵੀ ਅੱਜ ਆਪਣੇ ਨੌ ਪੁੱਤ ਦਾ ਡੋਲਾ ਇਸ ਜਗ੍ਹਾ 'ਤੇ ਛੱਡ ਦਿੱਤੇ, ਵੀ ਆਪਣੇ ਨਾਲ ਉਹਨਾਂ ਨੂੰ ਸੰਬੰਧ ਤੋੜ ਲਏ ਅਤੇ ਉਹ ਜਿਹੜੇ ਨੌ ਪੁੱਤ ਸੀਗੀ ਉਹ ਇਸ ਜਗ੍ਹਾ 'ਤੇ ਉਹਨਾਂ ਨੇ ਉਹ ਇਹਨੂੰ ਕਹਿੰਦੇ ਬਲੀ ਦੇ ਦਿੱਤੀ, ਉਹ ਇਸ ਜਗ੍ਹਾ 'ਤੇ ਉਹਨਾਂ ਨੇ ਛੱਡ ਦਿੱਤੇ।
ਠੀਕ ਆ। ਹਾਂ। ਫਿਰ ਉਹ ਕਿੱਥੇ ਗਏ ਜੀ ਫਿਰ ਉਹ?
ਉਹ ਵੀ ਇੱਦਾਂ ਵੀ ਉਹ ਬਾਅਦ 'ਚ ਅਵਧੂਤ ਬਣ ਗਏ।
ਅੱਛਾ ਜੀ।
ਉਹ ਹੁੰਦੇ ਆ ਵੀ ਅਵਧੂਤ ਹੁੰਦੇ ਵੀ ਅੱਗੇ ਬੱਚਾ ਪੈਦਾ ਨਹੀਂ ਕਰਦੇ, ਅਤੇ ਉਹਨਾਂ ਨੇ ਬੱਚਾ ਪੈਦਾ ਨਹੀਂ ਕੀਤਾ ਅਤੇ ਫਿਰ ਅੱਗੇ ਉਹਨਾਂ ਦੀ ਅੱਗੇ ਅੰਸ਼ ਨਹੀਂ ਚੱਲੀ।
ਠੀਕ ਆ। ਠੀਕ ਆ ਜੀ।
ਹਾਂਜੀ
ਇੱਕ ਮਿੱਥ ਹੋਰ ਆ, ਕਹਿੰਦੇ ਕੋਈ ਟਾਹਲੀ ਪਈ ਹੋਆ ਉੱਥੇ।
ਹਾਂਜੀ, ਇਹ ਟਾਹਲੀ ਪੁਰਾਣੀ ਨਿਸ਼ਾਨੀ ਆ ਜੀ, ਕਈ ਹਜ਼ਾਰਾਂ ਸਾਲ ਪੁਰਾਣੀ ਇੱਦਾਂ ਹੀ ਨਿਸ਼ਾਨੀ ਪਈ ਆ।
ਪਈ ਪ- ਪਈ ਆ।
ਹਾਂਜੀ, ਪੁਰਾਣੀ ਆ ਉਹਦੇ।
ਅੱਛਾ, ਇਹ ਲੋਕ ਮਿੱਥ ਵਾ ਜੀ ਉਹਦੀ।
ਹਾਂਜੀ ਹਾਂਜੀ
ਫਿਰ ਉਹ ਆ- ਆਪਣੇ ਆਪ ਨੂੰ ਇੱਥੇ ਹੀ ਖਤਮ ਕਰ ਗਏ ਜੀ ਉਹ?
ਹਾਂਜੀ, ਬਸ ਅੱਗੇ ਉਹਨਾਂ ਨੇ ਆਪਣੀ ਔਲਾਦ ਪੈਦਾ ਨਹੀਂ ਕੀਤੀ ਅਤੇ ਇੱਥੇ ਹੀ ਬਸ ਖਤਮ ਹੋ ਗਏ।
ਅੱਛਾ, ਉਹ ਬਲੀ ਦੇ ਦਿੱਤੀ ਸੀਗੀ। ਮੁੜ ਕੇ ਫਿਰ ਪਾਣੀ ਕਦੀ ਚੜ੍ਹਿਆ ਅੱਜ ਤੱਕ ਜਾਂ ਕੋਈ ਨਹੀਂ ਹੋਇਆ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਜੇ ਕਦੇ ਚੜ੍ਹਿਆ ਵੀ ਅਠਾਸੀ 'ਚ ਜਦੋਂ ਹੜ੍ਹ ਆਇਆ ਸੀ ਫਿਰ ਵੀ ਪਿਛਾਂਹ ਆਇਆ ਸੀ ਪਾਣੀ, ਪਰ ਮੰਦਰ ਤੋਂ ਪਿੱਛੇ ਹੀ ਰਿਹਾ ਸੀ।
ਠੀਕ ਹੈ ਜੀ।
ਹਾਂਜੀ
ਇੱਕ ਕਹਿੰਦੇ ਕਿੱਥੇ ਕਿਲ੍ਹਾ ਵੀ ਰਿਹਾ ਬਹੁਤ ਚਿਰ ਦਾ।
ਹਾਂਜੀ, ਉਹ ਵੀ ਰਾਜੇ ਜਨਮੇਜੇ ਦਾ ਕਿਲ੍ਹਾ ਸੀ ਜਿਹੜਾ ਜਿਹੜਾ ਸੀਗਾ।
ਅੱਛਾ ਜੀ।
ਹਾਂਜੀ।
ਉਹ ਧਰਤੀ ਜੋ ਕਹਿੰਦੇ ਦੁਬਾਰਾ ਨਿਕਲ ਨਿਕਲਿਆ ਬ- ਬਾਹਰ ਜਿਹੜਾ ਆਇਆ ਹੈ।
ਨਹੀਂ ਜੀ, ਦੁਬਾਰਾ ਨਹੀਂ, ਉਹ ਪਹਿਲਾਂ ਹੀ ਪਹਿਲਾਂ ਬੜਾ ਸੀ, ਹੌਲੀ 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 ਉਹ ਕੁਛ ਮੀਂਹ ਦੇ ਨਾਲ ਕਿਸੇ ਤਰ੍ਹਾਂ ਵੀ ਖੁਰ ਕੇ ਨੀਵਾਂ ਹੋ ਗਿਆ।
ਠੀਕ ਹੈ ਜੀ।
ਹਾਂਜੀ, ਕੁਛ ਲੋਕਾਂ ਨੇ ਵੀ ਸਾਈਡਾਂ ਤੋਂ ਵੱਢ ਲਿਆ।
ਇਹ ਕਹਿੰਦੇ ਥੇ ਹੁੰਦਾ ਰਿਹਾ ਪਿੰਡ ਕਾਫੀ ਟਾਈਮ।
ਹਾਂਜੀ, ਨਹੀਂ ਇਹ ਪਿੰਡ ਨਹੀਂ, ਉਹ ਜਗ੍ਹਾ ਇੱਥੇ ਆ ਜਿਹੜੀ ਕਿਲ੍ਹਾ ਜਿਹੜਾ ਕਹਿੰਦੇ ਉਹ ਇੱਥੇ ਹੋਈ ਆ।
ਜੇ ਉਹ ਥੇ ਸੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਦੋਸਤੋ, ਜਿਸ ਮੰਦਿਰ ਦੇ ਵਿੱਚ ਅਸੀਂ ਖੜੇ ਆ, ਇਹ ਬਹੁਤ ਹੀ ਇਤਿਹਾਸਿਕ ਸ਼ਿਵ ਮੰਦਿਰ ਆ। ਜਦੋਂ ਕਿਹਾ ਇਹ ਵੀ ਜਾਂਦਾ ਆ ਕਿ ਦੇਵ ਵਿਆਸ ਜੀ ਵੀ ਇਸ ਮੰਦਿਰ ਵਿੱਚ ਰਹੇ ਆ। ਲਗਭਗ ਪੰਜ ਹਜ਼ਾਰ ਸਾਲ ਪਹਿਲਾਂ ਇੱਥੇ ਬਿਆਸ ਦਰਿਆ ਵਗਦਾ ਸੀਗਾ ਤੇ ਰਾਜੇ ਨੇ ਆਪਣੇ ਲੋਕਾਂ ਵਾਸਤੇ, ਬਚਾਅ ਵਾਸਤੇ, ਇੱਥੇ ਰਾਜਾ ਕੌਣ ਸੀ? ਜਨਮੇਜਾ। ਜਨਮੇਜਾ ਰਾਜਾ ਹੋਇਆ ਆ ਦੁਆਪਰ ਯੁੱਗ ਦੇ ਵਿੱਚ। ਉਹਨਾਂ ਨੇ ਲੋਕਾਂ ਦੀ ਭਲਾਈ ਵਾਸਤੇ ਸੁੱਖਣਾ ਸੁੱਖੀ ਕਿ ਜੇ ਮੇਰਾ ਜੇ ਮੇਰੇ ਸ਼ਹਿਰ ਦੇ ਲੋਕ ਜਾਂ ਮੇਰੇ ਪਿੰਡ ਦੇ ਲੋਕ ਦਰਿਆ ਤੋਂ ਬਚ ਜਾਣ ਜਾਂ ਦਰਿਆ ਬਿਆਸ ਦਰਿਆ ਆਪਣਾ ਰਾਹ ਬਦਲ ਲਵੇ, ਰੁੱਖ ਬਦਲ ਲਵੇ, ਤਾਂ ਮੈਂ ਆਪਣੇ ਨੂੰਹ ਤੇ ਪੁੱਤ ਦਾ ਡੋਲਾ ਦਊਂਗਾ। ਡੋਲੇ ਦੇਣ ਦਾ ਮਤਲਬ ਹੁੰਦਾ ਆ ਕਿ ਇਹ ਬਲੀ ਹੁੰਦੀ ਹੈ ਇੱਕ ਤਰ੍ਹਾਂ ਦੀ, ਇਹਨੂੰ ਬਲੀ ਮੰਨਿਆ ਜਾਂਦਾ। ਬਲੀ ਤਿੰਨ ਤਰ੍ਹਾਂ ਦੀ ਹੁੰਦੀ ਆ। ਉਹ ਡੋਲੇ ਨੂੰ ਬਲੀ ਦੇ ਰੂਪ 'ਚ ਕਿ ਮਤਲਬ ਇਸ ਜਗ੍ਹਾ ਨੂੰ ਦਊਂਗਾ। ਤਾਂ ਰਾਜੇ ਨੇ ਆਪਣਾ ਜਿਹੜਾ ਨੂੰਹ ਤੇ ਪੁੱਤ ਇਸ ਜਗ੍ਹਾ ਨੂੰ ਮੰਦਿਰ 'ਚ ਛੱਡ ਦਿੱਤਾ ਸੀਗਾ ਤੇ ਉਹਨਾਂ ਤੋਂ ਵੱਖ ਹੋ ਗਏ ਸੀਗੇ। ਬਾਕੀ ਇਹ ਲੋਕ ਤੱਥ ਵਾ ਜੋ ਕਿਤਾਬਾਂ 'ਚ ਲੋਕਾਂ ਨੇ ਪੜ੍ਹਿਆ ਆ, ਮਤਲਬ ਬਿਆਸ ਜੀ ਦਾ ਵੀ ਇੱਥੇ ਆਉਣਾ ਮੰਨਿਆ ਗਿਆ, ਜੋ ਬਜ਼ੁਰਗਾਂ ਵੱਲੋਂ ਦੱਸਿਆ ਗਿਆ ਆ, ਉਹ ਵੀ ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਿ ਕਹਿੰਦੇ ਇੱਥੇ ਹਰੇਕ ਮਨੋਕਾਮਨਾ ਪੂਰੀ ਹੁੰਦੀ ਆ ਜੇ ਕੋਈ ਆਪਣੇ ਸੱਚੇ ਮਨ ਦੇ ਨਾਲ ਆਉਂਦਾ ਆ। ਤੇ ਮੰਦਿਰ ਬਹੁਤ ਸੋਹਣਾ ਆ, ਬਹੁਤ ਸੋਹਣਾ ਬਣਾਇਆ ਗਿਆ ਆ। ਤੁਹਾਨੂੰ ਮੰਦਿਰ ਦੇ ਦਰਸ਼ਨ ਵੀ ਕਰਾਉਂਦੇ ਆ। ਤੇ ਇਹ ਤਕਰੀਬਨ ਕਾਫੀ ਖੁੱਲ੍ਹਾ ਮੰਦਿਰ ਵਾ, ਜਿਹਦੀ ਅਸੀਂ ਪਹਿਲਾਂ ਗੱਲ ਕੀਤੀ ਸੀਗੀ ਕਿ ਇੱਕ ਟਾਹਲੀ ਆ, ਟਾਹਲੀ ਇਸ ਬਾਕਸ ਦੇ ਵਿੱਚ ਪਈ ਹੋਈ ਆ ਤੇ ਇਹ ਬਾਕਸ ਵਾ ਇੱਕ, ਇਹਨੂੰ ਟਾਹਲੀ, ਪੁਰਾਣੀ ਟਾਹਲੀ ਇਸ ਬਾਕਸ ਦੇ ਵਿੱਚ ਮੜ੍ਹ ਕੇ ਰੱਖੀ ਗਈ ਹੈ। ਲੋਕ ਇਹਨੂੰ ਵੀ ਪੂਜਦੇ ਆ। ਮੈਂ ਠੀਕ ਹੈ ਬਾਬਾ ਜੀ। ਬਾਬਾ ਜੀ, ਇੱਕ ਮੈਨੂੰ ਨਾ ਗੱਲ ਪਤਾ ਲੱਗੀ ਸੀਗੀ, ਚਲੋ ਮੈਂ ਆਪਣੇ ਤੋਂ ਸ਼ੁਰੂ ਕਰਦਾ, ਕਿ ਲੋਕ ਤੱਥ ਇਹ ਕਹਿੰਦੇ ਆ ਕਿ ਇਸ ਪਿੰਡ ਦਾ ਕੋਈ ਰਾਜਾ ਸੀ, ਜਦੋਂ ਬਾੜ ਪਈ ਆ ਜਾਂ ਕਹਿੰਦੇ ਇੱਥੇ ਇਹ ਪਿੰਡ ਢਹਿ ਹੋ ਜਾਂਦਾ ਸੀਗਾ, ਵੱਸਦਾ ਨਹੀਂ ਸੀਗਾ।
ਹਾਂਜੀ ਹਾਂਜੀ ਹਾਂਜੀ
ਉਸ ਰਾਜੇ ਨੇ ਕਿਹਾ ਸੀ ਕਿ ਮੈਂ ਆਪਣੇ ਨੂੰਹ ਤੇ ਪੁੱਤ ਦੀ ਬਲੀ ਦਊਂਗਾ, ਇਹ ਪਿੰਡ ਵੱਸ ਜਾਵੇ।
ਹਾਂਜੀ ਹਾਂਜੀ
ਚਲੋ ਬਹੁਤ ਲੋਕਾਂ ਤੋਂ ਸੁਣਿਆ, ਇੱਥੇ ਸ਼ਿਵ ਦਿਆਲੇ 'ਚ ਅਸੀਂ ਬੈਠੇ ਆ, ਇਹ ਕੀ ਲੋਕ ਤੱਥ ਕੀ ਕਹਿੰਦੇ ਆ, ਇਹ ਗੱਲਾਂ ਕਿੰਨੀਆਂ ਪੁਰਾਣੀਆਂ ਆ, ਇਹਨਾਂ ਦਾ ਕੀ ਵਿਸਤਾਰ ਕੀ ਹੈ ਇਹਨਾਂ ਦਾ?
ਹਾਂਜੀ ਹਾਂਜੀ। ਵੈਸੇ ਮੇਰੇ ਹਿਸਾਬ ਨਾਲ ਜੀ, ਨਾ ਤਾਂ ਮੈਂ ਉਦੋਂ ਵਾਲਾ ਦੇਖਿਆ, ਹੁਣ ਦਾ ਤਾਂ ਮੈਂ ਦੇਖਦਾ।
ਜੀ ਬਿਲਕੁਲ ਜੀ।
ਤੇ ਸੱਚ ਕੀ ਆ, ਮੇਰਾ ਜਿਹੜੀ ਆਤਮਾ ਆ ਇਹ ਜ਼ਰੂਰ ਕਹਿੰਦੀ ਆ ਕਿ ਇਹ ਜਿਹੜੀ ਜਗ੍ਹਾ ਆ ਗ੍ਰੰਥਾਂ ਦੇ ਹਿਸਾਬ ਨਾਲ ਵੇਦ ਵਿਆਸ ਇੱਥੇ ਰਿਹਾ,
ਅੱਛਾ ਜੀ।
ਜਿਹਨੇ ਵੇਦ ਬਣਾਏ ਆ, ਵੇਦ ਦਾ ਟਰਾਂਸਲੇਟ ਕੀਤਾ ਸੀ।
ਜੀ।
ਤੇ ਹੁਣ ਉਹ ਗੱਲ ਪਾਪੂਲਰ ਹੋਊਗੀ। ਅਸਲ ਵਿੱਚ ਇਹ ਕਹਾਣੀ ਇੱਦਾਂ ਆ ਵੀ ਅਰਜਨ ਹੋਇਆ ਪਾਂਡਵਾਂ ਚੋਂ, ਅਰਜਨ ਦਾ ਪੁੱਤ ਅਭਿਮਨੂ ਸੀ, ਅਭਿਮਨੂ ਦਾ ਬੇਟਾ ਪ੍ਰੀਖਿਅਤ ਸੀ, ਪ੍ਰੀਖਿਅਤ ਦਾ ਬੇਟਾ ਜਨਮੇਜਾ ਸੀ।
ਜੀ। ਜੰਮੇ ਦੱਤ।
ਜਨਮੇਜਾ, ਹਾਂ।
ਅੱਛਾ, ਜਨਮ ਹੈ, ਠੀਕ ਹੈ ਜੀ।
ਪ੍ਰੀਖਿਅਤ ਜਿਹੜਾ ਹੈ ਸੱਪ ਲੜ ਕੇ ਮਰਿਆ ਸੀ, ਮੈਂ ਇਤਿਹਾਸ ਕਹਿੰਦਾ, ਮੇਰੇ ਸਾਹਮਣੇ ਨਹੀਂ।
ਨਹੀਂ, ਜੋ ਲੋਕ ਤੱਥ ਕਹਿੰਦੇ ਆ, ਇਤਿਹਾਸ ਕਹਿੰਦਾ ਜੋ। ਠੀਕ ਹੈ ਜੀ।
ਹਾਂ, ਤੇ ਅੱਜ ਵੀ ਇਹ ਧਾਰਨਾ ਬਣੀ ਆ, ਮੈਨੂੰ ਇਸ 'ਤੇ ਵੀ ਯਕੀਨ ਨਹੀਂ ਭਈ ਜਿਹੜਾ ਕੋਈ ਐਕਸੀਡੈਂਟ ਨਾਲ ਮਰ ਜਾਏ, ਜ਼ਹਿਰ ਖਾ ਕੇ ਮਰ ਜਾਏ, ਕੋਈ ਵੱਢ ਦਵੇ, ਉਹਦੀ ਗਤੀ ਨਹੀਂ ਹੁੰਦੀ।
ਅੱਛਾ ਜੀ, ਤੁਸੀਂ ਨਹੀਂ ਮੰਨਦੇ?
ਨਹੀਂ, ਮੈਂ ਮੰਨਦਾ,
ਅੱਛਾ ਜੀ,
ਮੈਂ ਆਪ ਹੁਣ ਪਚਾਸੀਆਂ ਤੋਂ ਟੱਪ ਗਿਆ। ਮੈਂ ਟਿੱਕਾ ਲਾ ਕੇ ਇੱਥੇ ਲੋਕਾਂ ਦੀਆਂ ਗਤੀਆਂ ਕਰਨ ਲੱਗ ਪਵਾਂ, ਮੈਨੂੰ ਆਪ ਨਹੀਂ ਪਤਾ ਪਿਛਲੇ ਜਨਮ 'ਚ ਮੈਂ ਕਿੱਥੇ ਸੀ।
ਸਹੀ ਹੈ ਜੀ।
ਤਾਂ ਫੇਰ ਵੀ ਜਨਮੇਜਾ ਨੂੰ ਅਜੇ ਸਾਡੇ ਸਾਰੇ ਲਿਟਰੇਚਰ 'ਚ ਵਿਦਵਾਨ ਮੰਨਿਆ,
ਜੀ।
ਉਹ ਵੀ ਇਹਦੇ 'ਚ ਫਸ ਗਿਆ। ਉਹ ਪ੍ਰੀਖਿਆ ਜਿਹੜਾ ਉਹ ਸੱਪ ਲੜ ਕੇ ਮਰਿਆ ਸੀ, ਉਹਦੀ ਗਤੀ ਨਹੀਂ ਹੋਈ। ਗਤੀ ਕਰਾਉਣ ਲਈ ਹੁਣ ਤੁਹਾਨੂੰ ਅੱਗੇ ਦੱਸਿਆ ਅਰਜਨਟੀਨਾ ਦਾ ਉਹ ਚੱਕਰਵਰਤੀ ਸੀ, ਉਹਨੂੰ ਕੀ ਫਰਕ ਪੈਂਦਾ।
ਬਿਲਕੁਲ ਜੀ। ਬਿਲਕੁਲ ਜੀ।
ਉਸ ਵੇਲੇ ਇਹਨਾਂ ਦਾ ਜਿਹੜੀ ਰਾਜਧਾਨੀ ਆ, ਇਹ ਪੁਰਾਣੀ ਦਿੱਲੀ, ਜਿਹਦਾ ਨਾਂ ਹਸਤਨਾਪੁਰ ਸੀ।
ਹਾਂਜੀ। ਹਸਤਨਾਪੁਰ ਸੀ, ਠੀਕ ਹੈ ਜੀ।
ਹੁਣ ਆਹ ਜਹੂਰਾ ਹੀ ਆ, ਪਹਿਲਾਂ ਕਿੱਥੇ ਸੀ? ਆਹ ਹੁਣ ਸਾਡੇ ਰਾਹ 'ਚ ਜਿੰਨੀਆਂ ਕੋਠੀਆਂ ਆਈਆਂ, ਇਹ ਸਾਰੀਆਂ ਕਬਰਾਂ 'ਚ ਬਣੀਆਂ।
ਬਿਲਕੁਲ। ਅੱਛਾ, ਪਹਿਲਾਂ ਕਬਰਾਂ ਹੁੰਦੀਆਂ ਸੀ ਇੱਥੇ। ਠੀਕ ਹੈ ਜੀ।
ਤੇ ਹੁਣ ਬਦਲੀ ਜਾਂਦਾ ਹੈ। ਇਸੇ ਤਰ੍ਹਾਂ ਹੀ ਉਹਦਾ ਰੱਖ ਲਓ ਅੰਦਾਜ਼ਾ, ਨਵੀਂ ਦਿੱਲੀ ਉੱਥੇ ਰਹਿੰਦਾ ਸੀ।
ਬਿਲਕੁਲ ਜੀ। ਹਾਂਜੀ।
ਉਹਦੇ ਮਨ 'ਚ ਵਹਿਮ ਪਾਤਾ ਵੀ ਇਹ ਬਾਪ ਤੇਰਾ ਅਵਗਤ ਮਰਿਆ,
ਗਤੀ ਨਹੀਂ ਹੋਈ ਉਹਦੀ।
ਸੱਪ ਲੜ ਕੇ ਜੋ ਮਰਿਆ।
ਬਿਲਕੁਲ ਜੀ।
ਉਹਨੇ ਪੁੱਛਿਆ ਵੀ ਗਤੀ ਕਰਨ ਵਾਲਾ ਕਿੱਥੋਂ ਲੱਭੂਗਾ, ਵੀ ਕੋਈ ਲੱਭੋ। ਉਹ ਲੱਭਦੇ ਇੱਥੇ ਆ ਗਏ। ਉਹ ਹੁਣ ਗ੍ਰੰਥਾਂ 'ਚ ਉਹਦਾ ਨਾਂ ਜਿਹੜਾ ਆ ਉਹ ਹੈਗਾ ਜੀ, ਭੁੱਲਣ ਲੱਗ ਪਿਆ ਮੈਨੂੰ ਵੀ, ਉੱਥੇ ਮੈਂ ਲਿਖਿਆ ਵੀ ਆ।
ਅੱਛਾ ਜੀ।
ਹਾਂ, ਉਹਨੇ ਕਿਹਾ ਵੀ ਮੈਂ ਕਰ ਸਕਦਾ।
ਸ਼ੰਕਰਾ ਸ਼ੁਕਰਾਚਾਰੀਆ ਤਾਂ ਨਹੀਂ ਹੈਗਾ?
ਨਹੀਂ ਨਹੀਂ, ਸ਼ੁਕਰਾਚਾਰੀਆ ਤੋਂ ਹੁਣ ਹੋਇਆ।
ਅੱਛਾ ਜੀ, ਠੀਕ ਹੈ ਜੀ।
ਹਾਂ, ਤੇ ਉਹ ਕਹਿੰਦੇ ਵੀ ਤੈਨੂੰ ਮਹਾਰਾਜਾ ਨੇ ਸੱਦਿਆ। ਹੁਣ ਅੱਜ ਹੀ ਆ ਸਾਨੂੰ ਹੋਮ ਗਾਰਡ ਆ ਵੀ ਦਬਕਾ ਮਾਰ ਲੈਂਦਾ, ਤੇ ਜਿਹੜਾ ਚੱਕਰਵਰਤੀ ਰਾਜਾ ਉਹਦੀ ਕਿੰਨੀ ਪਾਵਰ ਹੋ।
ਬਹੁਤ ਪਾਵਰ ਹੋ ਗਈ, ਬਿਲਕੁਲ ਜੀ। ਜਿਹੜਾ ਹੈਗਾ ਚੱਕਰਵਰਤੀ ਆ।
ਹਾਂ, ਚੱਕਰ ਪਰ ਵਰਤੀ ਸਾਰੀ ਦੁਨੀਆ 'ਤੇ ਘੁੰਮਣ ਵਾਲਾ।
ਪਰਤੀ ਵਰਤੀ, ਚੱਕਰਵਰਤੀ। ਬਿਲਕੁਲ।
ਉਹਨੇ ਇਹ ਜਵਾਬ ਦਿੱਤਾ ਵੀ ਜਿਹਨੂੰ ਲੋੜ ਹੈ ਇੱਥੇ ਆ ਜਾਓ, ਆਕੜ ਸਾਧਾਂ ਦੀ ਵੀ ਘੱਟ ਨਹੀਂ ਹੁੰਦੀ।
ਨਹੀਂ ਹੁੰਦੀ, ਸਹੀ ਗੱਲ ਹੈ ਜੀ।
ਉਹ ਫਿਰ ਜਨਮੇਜਾ ਨੂੰ ਆਪ ਆਉਣਾ ਪਿਆ। ਉਹ ਜਿਹੜਾ ਹਵਨ ਹੁਣ ਜਿਹੜਾ ਗ੍ਰੰਥਾਂ 'ਚ ਦੱਸਿਆ, ਉਹ ਜੀ ਅਠਾਰਾਂ ਦਿਨ ਚੌਵੀ ਘੰਟੇ ਚੱਲਿਆ, ਰਾਤ ਦਿਨ।
ਤੇ ਉਹ ਜਿਹੜਾ ਕੁੰਡ ਬਣਾਇਆ ਸੀ, ਤੁਸੀਂ ਅੰਦਰ ਦੇਖਿਆ ਨਹੀਂ, ਅਸੀਂ ਵੀ ਉਹਦਾ ਉੱਦਾਂ ਮਾਡਲ ਬਣਾਇਆ ਹੈ।
ਅੱਛਾ ਜੀ।
ਉਹਦੀ ਇੱਕ ਇੱਕ ਬਾਹੀ ਜਿਹੜੀ ਆ, ਉਹ ਇੱਕ ਇੱਕ ਯੋਜਨ ਸੀ। ਯੋਜਨ ਕੋਈ ਚਾਰ ਮੀਲ ਦਾ ਕਹਿੰਦਾ, ਕੋਈ ਪੰਜ ਮੀਲ ਦਾ ਕਹਿੰਦਾ।
ਅੱਛਾ ਜੀ। ਜੀ।
ਉਦੋਂ ਮਿਣਤੀ ਦਾ ਇਹੀ ਹੋਊਗਾ, ਯੋਜਨ ਹੀ ਚੱਲਦੇ ਹੋਣਗੇ, ਸਾਡੇ ਮੀਲ ਕੋਹ ਚੱਲਦੇ ਸੀ, ਉਹ ਕਿੱਧਰ ਗਏ?
ਹੂੰ। ਹੂੰ।
ਤੇ ਉਹ ਏਡਾ ਵੱਡਾ ਬਣਾਇਆ ਸੀ। ਅੱਛਾ, ਇੱਕ ਆਮ ਆਦਮੀ ਦਾ ਸੰਸਕਾਰ ਕਰਨੇ ਲਈ ਪੰਜ ਛੇ ਕੁਇੰਟਲ ਬਾਲਣ ਚਾਹੀਦਾ।
ਬਿਲਕੁਲ।
ਉਹਦੇ ਵਿੱਚ ਸੱਤ ਸੱਤ ਯੋਜਨ, ਜੇ ਚਾਰ ਮੀਲ ਦਾ ਵੀ ਸੱਪ ਆ ਤੇ ਅਠਾਈ ਮੀਲ ਲੰਮਾ ਸੱਪ ਸੜਿਆ।
ਜੀ।
ਤੇ ਆ ਇੱਕ ਸਰੀਰ ਨੂੰ ਪੰਜ ਕੁਇੰਟਲ ਚਾਹੀਦਾ ਤਾਂ ਉਹ ਓਡੇ ਨੂੰ ਕਿੰਨਾ ਚਾਹੀਦਾ, ਕਿੰਨਾ ਬਾਲਣ ਚਾਹੀਦਾ?
ਅਠਾਈ ਫੁੱਟ ਨੂੰ ਦੇ, ਹਾਂ। ਬਿਲਕੁਲ ਜੀ।
ਹਾਂ, ਤੇ ਉਹ ਹੁਣ ਤੋਂ ਅਠਾਰਾਂ ਦਿਨ ਜਨਮੇਜਾ ਨੂੰ ਇੱਥੇ ਰਹਿਣਾ ਪਿਆ। ਹੁਣ ਜਿਹਦੇ ਕੋਲ ਜਨਮੇਜਾ ਆਇਆ, ਉਹਦੀ ਆਹ ਹੁਣੇ ਹੀ ਨਹੀਂ, ਉਹ ਫਲਾਨਾ ਸਵਾਮੀ ਫਲਾਨੇ ਸਵਾਮੀ ਇੰਦਰਾ ਜਾਂਦੀ ਸੀ ਉਹਦੇ ਕੋਲ, ਉਹ ਜਾਂਦਾ ਸੀ, ਤੇ ਉਹਦੇ ਕੋਲ ਕਿੰਨੇ ਕੁ ਆਉਂਦੇ ਹੋਣਗੇ?
ਜੀ। ਬਿਲਕੁਲ ਜੀ।
ਇਹ ਜ਼ਰੂਰ ਆ ਵੀ ਉਦੋਂ ਇਹ ਸੀਗਾ ਜੰਗਲ,
ਪਿੰਡ ਜੰਗਲ ਸੀਗਾ ਇਹ।
ਇਹ ਸਾਰਾ ਏਰੀਆ ਹੀ।
ਠੀਕ ਆ।
ਹਾਂ, ਤੇ ਇਹ ਜਿਹੜਾ ਇੱਥੇ ਵਾਲੀ ਗੱਲ ਆ, ਉਹ ਇਹ ਤਾਂ ਠੀਕ ਆ, ਹੁਣ ਬਲੀ ਦਿੱਤੀ, ਪਰ ਉਹ ਡੇਰਿਆਂ 'ਚ ਜਿੱਦਾਂ ਅੱਜ ਵੀ ਚੜ੍ਹਾ ਦਿੰਦੇ ਆ।
ਬਾਬਾ ਜੀ, ਅਸੀਂ ਬ- ਮੈਂ ਬਲੀ ਤੱਕ ਪੁੱਜਣਾ ਚਾਹੁੰਦਾ ਕਿ ਸਟਾਰਟਿੰਗ ਕਿੱਦਾਂ ਹੋਈ ਆ, ਰਾਜਾ ਇਹ ਕਿਸ ਹਿਸਾਬ ਨਾਲ?
ਉਸ ਤੋਂ ਬਾਅਦ ਹੁਣ ਉਹ ਉਹਨਾਂ ਦੀ ਇਹ ਇੱਥੇ ਰਾਜ ਸੀਗਾ, ਕਿਸੇ ਪਾਸੇ ਦਰਿਆ ਨੇ ਢੋਅ ਲਾਈ, ਇਹ ਅੱਖਰ ਮੈਂ ਪੜ੍ਹਿਆ।
ਹਾਂਜੀ। ਠੀਕ ਆ। ਜਿਹੜਾ ਬਿਆਸ ਦਰਿਆ ਆਉਂਦਾ।
ਲੋਕਾਂ ਬਿਆਸ ਦਰਿਆ, ਲੋਕਾਂ ਨੇ ਰਾਜੇ ਨੂੰ ਕਹਿਣਾ ਸੀ, ਉਹਨੂੰ ਕਿਹਾ, ਉਹਦਾ ਹੁਣ ਇੱਥੇ ਲਗਾ ਸੀ,
ਠੀਕ ਆ। ਬਿਲਕੁਲ ਜੀ। ਇਸ ਪਿੰਡ ਨਾਲ।
ਪਿੰਡ ਨਹੀਂ ਸੀ ਉਦੋਂ ਇਹ, ਜੰਗਲ ਲਗਾ ਸੀ, ਮਤਲਬ ਇਸ ਜਗ੍ਹਾ ਨਾਲ ਲਗਾ ਸੀ।
ਇਹ ਜੰਗਲ ਸੀਗਾ। ਇਸ ਏਰੀਆ ਨਾਲ ਲਗਾ ਸੀਗਾ। ਠੀਕ ਆ ਜੀ।
ਤਾਂ ਉਹਨੇ ਆਣ ਕੇ ਇੱਥੇ ਕਿਹਾ ਵੀ ਜੇ ਦਰਿਆ ਦਾ ਰੁਖ ਬਦਲ ਜਾਏ ਤਾਂ ਮੈਂ ਨੌ ਪੁੱਤ ਦੀ ਬਲੀ ਦੇ ਦੂੰਗਾ।
ਰਾਜੇ ਨੇ ਕਿਹਾ ਖਵਾਜੇ ਨੂੰ।
ਹਾਂ, ਖਵਾਜਾ ਕਹਿ ਲਓ, ਜੋ ਉਹਨੂੰ ਮਰਜ਼ੀ ਕਹਿ ਲਓ, ਇੱਕ ਸੁਪਰੀਮ ਪਾਵਰ ਹੈ ਜੀ।
ਠੀਕ ਆ।
ਇੱਥੇ ਹੁਣ ਮੈਂ ਹੀ ਬੁੱਢਾ ਹੋਇਆ ਆ, ਕੋਈ ਠੋਕਰ ਲਾ ਕੇ ਡਿੱਗ ਪੈਂਦਾ, ਤੁਸੀਂ ਮੇਰੇ ਕੋਲ ਖੜ੍ਹੇ ਆ, ਮੈਨੂੰ ਜਾਣਦੇ ਨਹੀਂ, ਮੈਂ ਤੁਹਾਨੂੰ ਨਹੀਂ ਜਾਣਦਾ, ਮੈਂ ਬੇਹੋਸ਼ ਹੋ ਗਿਆ। ਇਨਸਾਨੀਅਤ ਦੇ ਤੌਰ 'ਤੇ ਤੁਹਾਨੂੰ ਮੇਰੇ 'ਤੇ ਤਰਸ ਆਇਆ, ਤੁਸੀਂ ਮੈਨੂੰ ਫਸਟ ਏਡ ਦਿੱਤੀ, ਮੈਂ ਠੀਕ ਹੋ ਗਿਆ। ਜਦੋਂ ਅੱਖਾਂ ਖੋਲ੍ਹੀਆਂ ਤਾਂ ਮੈਂ ਕਹਿੰਦਾ ਤੂੰ ਤਾਂ ਮੇਰਾ ਰੱਬ ਆ।
ਬਿਲਕੁਲ ਠੀਕ ਹੈ ਜੀ।
<laughs> ਸੋ ਉਹ ਫਿਰ ਜਨਮੇਜਾ ਨੇ ਗੱਲ ਕਹੀ, ਕੁਦਰਤੀ ਦਰਿਆ ਦਾ ਰੁਖ ਬਦਲ ਗਿਆ,
ਅੱਛਾ।
ਉਹਨੇ ਵੀ ਉਹ ਇੱਥੇ ਚੜ੍ਹਾ ਦਿੱਤੇ
ਆਪਣੇ ਧੀ ਤੇ ਪੁੱਤ, ਨੌ ਤੇ ਪੁੱਤ ਬਲੀ ਕਰਤੇ।
ਨੌ ਤਾਂ ਪੁੱਤ, ਹਾਂ, ਬਲੀ ਨਹੀਂ ਦੇ ਤੇ ਡੇਰੇ ਨੂੰ।
ਡੇਰੇ ਨੂੰ ਦੇ ਦਿੱਤੇ। ਅੱਛਾ ਜੀ।
ਉਹਨਾਂ ਤੋਂ ਬਾਅਦ ਉਹਨਾਂ ਦੇ ਕੋਈ ਔਲਾਦ ਨਹੀਂ ਹੋਈ।
ਅੱਛਾ ਜੀ।
ਫਿਰ ਉਹੀ ਕਹਿੰਦੇ ਜਿਹੜੇ ਨੂੰਹ ਪੁੱਤ ਬਣ ਗਏ, ਇੱਕ ਤਾਂ ਟਾਹਲੀ ਦੇ ਰੂਪ 'ਚ ਬਣ ਗਏ।
ਇਹ ਤਾਂ ਉੱਦਾਂ ਹੀ ਬਣਾ ਦਿੱਤਾ। ਤੁਸੀਂ ਦੱਸੋ ਭਈ ਆਹ ਮੇਰਾ ਹੀ ਆ ਸਰੀਰ, ਇਹਨੂੰ ਗਾਲ ਲਓ, ਪੀ ਲਓ, ਇਹ ਟਾਹਲੀ ਬਣ ਜਾਊ।
ਨਹੀਂ।
ਆਹ ਮਿਥਿਹਾਸ ਆ ਜਾਂਦਾ।
ਅੱਛਾ ਜੀ।
ਹਾਂ
ਪਰ ਲੋਕ ਤਾਂ ਇੱਥੇ ਕਹਿੰਦਾ ਕਿ ਇੱਕ ਟਾਹਲੀ ਬਣ ਗਿਆ, ਇੱਕ ਪੱਥਰ ਬਣ ਗਿਆ।
ਹਾਂ, ਹੈ ਇੱਦਾਂ ਵੀ ਇਹ ਤੁਹਾਨੂੰ ਅੱਗੇ ਵੀ ਮੈਂ ਗੱਲ ਕੀਤੀ ਸੀ, ਇਹ ਵੇਦਾਂਤ ਇੱਕ ਸਬਜੈਕਟ ਆ, ਅਟਲ ਸੱਚਾਈਆਂ। ਜਿੱਦਾਂ ਉੱਥੇ ਵੀ ਤੁਹਾਨੂੰ ਦੱਸਿਆ ਵੀ ਕੋਈ ਦਰਖਤ ਲੈ ਲਓ, ਆਹ ਬੋਹੜ ਆ, ਸਾਨੂੰ ਇਸ ਬੋਹੜ ਤੋਂ ਗਿਆਨ ਨਹੀਂ ਹੋਇਆ ਇਹਦਾ।
ਹੂੰ
ਪਹਿਲਾਂ ਕਿਸੇ ਨੇ ਦੱਸਿਆ ਉਹ, ਹੁਣ ਜਦੋਂ ਇੱਦਾਂ ਦਾ ਰੁੱਖ ਦੇਖਦੇ ਹਾਂ ਅਸੀਂ ਕਹਿ ਦਿੰਦੇ ਹਾਂ ਬੋਹੜ ਆ।
ਜੀ,
ਅੱਛਾ, ਜਿਹਨੇ ਮੈਨੂੰ ਦੱਸਿਆ ਸੀ ਬੋਹੜ ਦਾ, ਅੱਜ ਉਹ ਵੀ ਹੈ ਨਹੀਂ।
ਸਹੀ ਹੈ ਜੀ।
ਜਿਸ ਬੋਹੜ ਤੋਂ ਮੈਨੂੰ ਗਿਆਨ ਹੋਇਆ ਸੀ, ਅੱਜ ਉਹ ਵੀ ਹੈ ਨਹੀਂ। ਫੇਰ ਪਛਾਣ ਹੋਣੀ ਹੈ, ਦੋਨੋਂ ਧਿਰਾਂ ਫੇਕ ਹੈ। ਇੰਨੀ ਗੱਲ ਸਿੱਧ ਕਰਨ ਲਈ ਟਾਹਲੀ ਰੱਖੀ ਸੀ। ਪਹਿਲਾਂ ਖੜੀ ਹੋ, ਡਿੱਗ ਪਈ, ਪਈ ਰਹੀ, ਉਹ ਗਲਦੀ ਜਾਂਦੀ ਸੀ, ਉੱਤੇ ਇੱਕ ਥੜਾ ਬਣਾ ਕੇ ਰੱਖੀ, ਲੋਕਾਂ ਨੇ ਭੋਰਨੀ ਸ਼ੁਰੂ ਕਰਤੀ, ਕਿਸੇ ਨੇ ਵੱਢ ਲੈਣੀ, ਕਿਸੇ ਨੇ
ਲੋਕ ਇੱਥੋਂ ਲੈ ਕੇ ਜਾਂਦੇ ਆ ਟਾਹਲੀ ਨੂੰ?
ਐਵੇਂ ਹੀ ਕਈਆਂ ਨੇ ਕਹਿਣਾ ਪੁਰਾਣੀ ਆ, ਦਿਖਾਲਣ ਲਈ ਲੈ ਜਾਂਦੇ, ਹੋਰ ਨਹੀਂ।
ਠੀਕ ਆ ਜੀ।
ਹਾਂ, ਉਹ ਤੁਹਾਨੂੰ ਤਲਾਅ ਦੀ ਦੱਸੀ ਸੀ, ਆ ਹੁਣ ਤੁਸੀਂ ਵੀ ਦੇਖ ਲਿਆ।
ਜੀ।
ਜਦੋਂ ਆ ਕੇ ਉਹਨੇ ਬਲੀ ਦਿੱਤੀ ਤਾਂ ਘੋੜੇ ਨੇ ਗੁੱਸੇ 'ਚ ਪੈਰ ਮਾਰਿਆ ਤੇ ਹੁਣ ਆਹ ਪਾਣੀ ਕੱਢਤਾ।
ਅੱਛਾ, ਉਹ ਤਲਾਅ ਦੀ ਗੱਲ ਜਿਹੜੀ ਆਪਾਂ ਕਰਦੇ ਸੀ।
ਹਾਂ, ਉਹ ਇੱਥੇ ਬੈਠਿਆਂ ਦੀ ਗੱਲ ਆ, ਛੱਲੀਆਂ ਹੁੰਦੀਆਂ ਸੀ ਅੱਗੇ ਤਾਂ ਸਾਡੇ, ਤੇ ਉਹ ਛੱਲੀਆਂ ਭੁੰਨ ਕੇ ਚੱਬਦੇ ਸੀ।
ਠੀਕ ਹੈ। ਅੱਛਾ ਜੀ।
ਸਾਡੇ ਬਜ਼ੁਰਗਾਂ ਨੇ ਇਹ ਗੱਲ ਤੋਰੀ ਵੀ ਲੱਜ ਖੂਹ 'ਚ ਡਿੱਗ ਪਏ ਤਾਂ ਪਾਣੀ ਦਾ ਬੜਾ ਔਖਾ ਆ। ਤੇ ਪਾਣੀ ਕਈ ਵਾਰੀ ਕਈ ਵਾਰੀ ਤਾਂ ਉਹ ਅੱਗੇ ਉੱਥੇ ਸੀ ਜੀ ਖੂਹ, ਜਿੱਥੇ ਤੱਕ ਥੜਾ ਬਣਿਆ, ਆਹ ਬਾਅਦ 'ਚ ਬਣਾਇਆ ਖੂਹ, ਉਹ ਪੁਰਾਣੀ ਉਹ ਛੋਟੀ ਜਿਹੀ ਸੀ ਤੇ ਉਹ ਪਾਣੀ ਡੂੰਘਾ ਹੱਥ ਨਾਲ ਵੀ ਨਹੀਂ ਸੀ ਫੜ ਹੁੰਦਾ।
ਅੱਛਾ ਜੀ। ਠੀਕ ਆ।
ਤੇ ਉਹ ਫਿਰ ਕਹਿਣ ਲੱਗੇ ਵੀ ਇੱਦਾਂ ਬਣਾਉਂਦੇ ਜਿਹੜਾ ਹੇਠ ਪਾਣੀ ਤਾਈਂ ਪਹੁੰਚ ਹੋ ਜਾਵੇ, ਉਹ ਤਲਾਅ ਬਣਾਇਆ ਸੀ। ਤੇ ਅੱਜ ਕਹਿੰਦੇ ਹੁਣ ਪੈਰ ਮਾਰਿਆ ਸੀ ਉਹਨੂੰ, ਹੁਣ ਚੁਰੰਜਾ ਸੌ ਸਾਲ ਹੋ ਗਿਆ।
ਚੁਰੰਜਾ ਸੌ ਸਾਲ। ਲੋਕਾਂ ਦੇ ਹਿਸਾਬ ਨਾਲ, ਤੱਥਾਂ ਦੇ ਹਿਸਾਬ ਨਾਲ ਗੱਲਾਂ ਬਦਲਦੀਆਂ ਰਹਿੰਦੀਆਂ।
ਉਹ ਤੁਹਾਨੂੰ ਬਦਲਣ ਦੀ ਵੀ ਸੁਣਾਈ ਸੀ, ਉਹ ਖਬਰ ਬਣੀ ਗਈ ਆ।
ਕਬਰ ਬਣ ਗਈ ਆ, ਸਹੀ ਗੱਲ ਆ। ਜਿੱਥੇ ਲੋਕ ਇੱਕ ਵਾਰੀ ਮਿੱਥ ਹੋ ਜਾਂਦੀ ਆ, ਉਧਰ ਨੂੰ ਚੱਲ ਪੈਂਦੇ ਆ। ਪਿੰਡ ਵਾਲੇ ਮੰਨਦੇ ਹੋਣਗੇ।
ਇਹ ਪਿੰਡ ਦਾ ਜਿਹੜਾ ਜ਼ਹੂਰ ਹੈ ਜੀ ਨਾਮ, ਮੇਰੇ ਹਿਸਾਬ ਨਾਲ ਤੁਹਾਡਾ ਹੀ ਰੱਖ ਲਓ। ਤੁਹਾਡੀ ਮਸ਼ਹੂਰੀ ਬੜੀ ਹੋਈ ਹੈ ਵੀ ਤੁਸੀਂ ਆਹ ਵੀਡੀਓ ਬੜੀਆਂ ਪਾਉਂਦੇ।
ਹੂੰ।
ਅੱਜ ਮੇਰੇ ਸਾਹਮਣੇ ਹੈ, ਪਹਿਲਾਂ ਉੱਦਾਂ ਹੀ ਸੁਣਦਾ ਹੀ ਸੀ।
ਅੱਛਾ ਜੀ।
ਇਹ ਜ਼ਹੂਰ ਹੈ, ਜ਼ਾਹਰ ਹੋ ਗਿਆ।
ਬਿਲਕੁਲ ਜੀ।
ਤੇ ਉਹ ਮੁਸਲਮਾਨਾਂ ਨੇ ਇਹਦਾ ਨਾਂ ਰੱਖਿਆ ਕੋਈ ਉਹਨਾਂ ਨੇ ਦੇਖੀ ਇੱਥੇ ਤੇ ਉਹਦਾ ਨਾਮ ਜ਼ਹੂਰ ਆ। ਇਹ ਅੰਗਰੇਜ਼ਾਂ ਨੇ ਪਾਈ ਲਾ ਦਿੱਤੀ। ਕਾਹਨ ਸਿੰਘ ਨਾਭੇ ਦਾ ਦੇਖਿਆ ਸੀ ਵੀ ਉਹਨੇ ਬੜੀ ਖੋਜ ਕੀਤੀ ਆ, ਉਹਨੇ ਕੁਝ ਨਹੀਂ ਲਿਖਿਆ।